ਤਰਨਤਾਰਨ ਦੇ ਵਿੱਚ ਸਿਆਸੀ ਘਮਾਸਾਨ ਮਚਿਆ ਹੋਇਆ, ਜਿੱਥੇ ਆਗੂਆਂ ਤੇ ਹਮਲੇ ਹੋ ਰਹੇ ਨੇ, ਉੱਥੇ ਹੀ ਕਈ ਸਵਾਲ ਵੀ ਵੱਡੇ ਖੜੇ ਹੋ ਰਹੇ ਨੇ। ਜਿੱਥੇ ਸੱਤਾਧਰ ਪਾਰਟੀ ਨੂੰ ਘੇਰਿਆ ਜਾ ਰਿਹਾ, ਉੱਥੇ ਵਿਰੋਧੀ ਤਾਬੜਤੋੜ ਬਿਆਨਬਾਜ਼ੀ ਵੀ ਕਰ ਰਹੇ ਨੇ। ਦੂਜੇ ਪਾਸੇ ਹੁਣ ਤਰਨਤਾਰਨ ਦੇ ਵਿੱਚ ਕੁਝ ਘਟਨਾਵਾਂ ਅਜਿਹੀਆਂ ਸਾਹਮਣੇ ਆਈਆਂ ਨੇ ਜਿਨ੍ਹਾਂ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ ਐਸਐਸਪੀ ਤਰਨਤਾਰਨ ਦੇ ਖਿਲਾਫ, ਚੋਣ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ ਗਈ ਸੀਗੀ, ਜਿਸ ਤੋਂ ਬਾਅਦ ਹੁਣ ਵੱਡਾ ਐਕਸ਼ਨ ਹੋਇਆ ਤੇ ਤਰਨਤਾਰਨ ਦੇ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਵਕੀਲ ਜਿਹੜੇ ਅਰਸ਼ਦੀਪ ਕਲੇਰ, ਉਹਨਾਂ ਦੇ ਵੱਲੋਂ ਇੱਕ ਬਿਆਨ ਜਿਹੜਾ ਸਾਹਮਣੇ ਆਇਆ। ਕੀ ਕੁਝ ਕਹਿ ਰਹੇ ਨੇ ਅਰਸ਼ਦੀਪ ਕਲੇਰ, ਆਓ ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ।
ਦੇਖੋ, ਅੱਜ ਚੋਣ ਕਮਿਸ਼ਨ ਨੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਤੇ ਐਕਸ਼ਨ ਲੈਂਦੇ ਤਰਨਤਾਰਨ ਦੇ ਜਿਹੜੇ ਐਸਐਸਪੀ ਹੈ ਡਾਕਟਰ ਰਵਜੋਤ ਕੌਰ ਗਰੇਵਾਲ, ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਤਰਨਤਾਰਨ ਦੇ ਜ਼ਮੀਨੀ ਹਾਲਾਤ ਹੀ ਇਹ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਸ਼ਿਕਾਇਤ ਕਿਉਂ ਕਰਨੀ ਪਈ? ਕਿਉਂਕਿ ਚੋਣ ਤਾਂ ਉੱਥੇ ਲੜਨੀ ਸੀ ਆਮ ਆਦਮੀ ਪਾਰਟੀ ਤੇ ਉਹਦੇ ਉਮੀਦਵਾਰ ਹਰਮੀਤ ਸੰਧੂ ਨੇ, ਪਰ ਮਨੀਸ਼ ਸਿਸੋਦੀਆ ਦੇ ਕਹਿਣ ਮੁਤਾਬਕ ਸਾਮ ਦਾਮ ਦੰਡ ਭੇਦ ਚੋਣ ਉੱਥੇ ਕੌਣ ਲੜ ਰਿਹਾ ਸੀ? ਪੰਜਾਬ ਪੁਲਿਸ ਤੇ ਮੋਹਰੀ ਹੋ ਕੇ ਡਾਕਟਰ ਰਵਜੋਤ ਕੌਰ ਗਰੇਵਾਲ। ਕਦੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ, ਕਾਉਂਸਲਰਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਘਰੋਂ ਚੱਕਿਆ ਜਾ ਰਿਹਾ ਸੀ। ਫਿਰ ਜਿਹੜੇ ਸਾਡੇ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਪੁਲਿਸ ਵੱਲੋਂ ਰੈਕੀ ਕਰਵਾਈ ਜਾ ਰਹੀ ਹੈ, ਉਹ ਵੀ ਪ੍ਰਾਈਵੇਟ ਗੱਡੀ 'ਚ ਜਾਲੀ ਨੰਬਰ ਪਲੇਟਾਂ ਲਾ ਕੇ। ਔਰ ਫਿਰ ਜਿਹੜੀ ਪਹਿਲਾਂ 751 ਹੁੰਦੀ ਸੀ, ਹੁਣ 126, 169 ਦੇ ਬੀਐਨਐਸ ਦੇ ਅੰਦਰ ਨੋਟਿਸ ਦੇ ਕੇ ਜਿਹੜੇ ਮੋਹਤਬਰ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਕਦੇ ਐਸਡੀਐਮ ਦੇ ਦਫ਼ਤਰ ਸੱਦ ਲਓ, ਕਦੇ ਐਸਐਸਪੀ ਐਸਪੀਆਂ ਦੇ ਦਫ਼ਤਰ ਸੱਦ ਲਓ। ਸੋ ਇਹ ਸਾਰਾ ਕੁਝ ਤੱਥਾਂ ਸਮੇਤ ਅਸੀਂ ਚੋਣ ਕਮਿਸ਼ਨ ਨੂੰ ਦਿੱਤਾ। ਜਿਸ ਤਰੀਕੇ ਪਹਿਲਾਂ ਦੋ ਡੀਐਸਪੀ ਚੋਣ ਕਮਿਸ਼ਨ ਨੇ ਸਾਡੀ ਸ਼ਿਕਾਇਤ ਤੇ ਬਦਲੇ, ਕਿਉਂਕਿ ਸਬੂਤ ਸੀ ਹਰ ਇੱਕ ਗੱਲ ਦੇ, ਇਸੇ ਤਰੀਕੇ ਅੱਜ ਤਰਨਤਾਰਨ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ। ਮੈਂ ਇੱਕ ਵਾਰ ਫੇਰ ਜਿਹੜੇ ਉੱਥੇ ਅਫਸਰ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਅਫਸਰ ਹੈ ਉਹ ਸੰਵਿਧਾਨ ਦੇ ਨਾਲ ਬੰਨਿਆ, ਸੋ ਜਿਹੜਾ ਵੀ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂਗਾ, ਸਾਡੇ ਵਰਕਰਾਂ ਨੂੰ ਝੂਠੇ ਪਰਚੇ ਪਾ ਕੇ ਤੰਗ ਪਰੇਸ਼ਾਨ ਕਰੂਗਾ, ਅਸੀਂ ਉਹਨੂੰ ਚਾਹੇ ਅਦਾਲਤ ਹੋਵੇ ਚਾਹੇ ਚੋਣ ਕਮਿਸ਼ਨ ਦਾ ਦਫ਼ਤਰ ਹੋਵੇ ਲੈ ਕੇ ਜਾਵਾਂਗੇ। ਇਹ ਜਿਹੜੀ ਚੋਣ ਹੈ ਇਹਨੂੰ ਅਮਨੋ ਅਮਾਨ ਨਾਲ ਕਰਾਉਣਾ ਇਹੀ ਅਫਸਰਸ਼ਾਹੀ ਦੀ ਜ਼ਿੰਮੇਵਾਰੀ ਹੈ। ਸਰਕਾਰ ਦੀ ਡਿਕਟੇਟਸ ਫੋਲੋ ਕਰਨਾ ਤੇ ਸਰਕਾਰ ਦੇ ਕਹੇ ਤੇ ਧੱਕਾ ਕਰਨਾ, ਕਿਉਂਕਿ ਸਰਕਾਰ ਤਾਂ ਚੋਣ ਹਾਰ ਰਹੀ ਹੈ, ਸਰਕਾਰ ਤਾਂ ਕਿਸੇ ਵੀ ਤਰੀਕੇ ਚੋਣ ਜਿੱਤਣਾ ਚਾਹੁੰਦੀ ਹੈ, ਪਰ ਅਫਸਰ ਉਹਦੀ ਡਿਊਟੀ, ਉਹਦਾ ਫਰਜ਼ ਹੈ ਸੰਵਿਧਾਨ ਦੀ ਬਹਾਲੀ, ਉਸੇ ਦਾਇਰੇ ਦੇ ਵਿੱਚ ਰਹਿ ਕੇ ਉਹ ਕੰਮ ਕਰੇ।
ਤਰਨਤਾਰਨ ਦੇ ਵਿੱਚ ਸਿਆਸੀ ਘਮਾਸਾਨ ਮਚਿਆ ਹੋਇਆ, ਜਿੱਥੇ ਆਗੂਆਂ ਤੇ ਹਮਲੇ ਹੋ ਰਹੇ ਨੇ, ਉੱਥੇ ਹੀ ਕਈ ਸਵਾਲ ਵੀ ਵੱਡੇ ਖੜੇ ਹੋ ਰਹੇ ਨੇ। ਜਿੱਥੇ ਸੱਤਾਧਰ ਪਾਰਟੀ ਨੂੰ ਘੇਰਿਆ ਜਾ ਰਿਹਾ, ਉੱਥੇ ਵਿਰੋਧੀ ਤਾਬੜਤੋੜ ਬਿਆਨਬਾਜ਼ੀ ਵੀ ਕਰ ਰਹੇ ਨੇ। ਦੂਜੇ ਪਾਸੇ ਹੁਣ ਤਰਨਤਾਰਨ ਦੇ ਵਿੱਚ ਕੁਝ ਘਟਨਾਵਾਂ ਅਜਿਹੀਆਂ ਸਾਹਮਣੇ ਆਈਆਂ ਨੇ ਜਿਨ੍ਹਾਂ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ ਐਸਐਸਪੀ ਤਰਨਤਾਰਨ ਦੇ ਖਿਲਾਫ, ਚੋਣ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ ਗਈ ਸੀਗੀ, ਜਿਸ ਤੋਂ ਬਾਅਦ ਹੁਣ ਵੱਡਾ ਐਕਸ਼ਨ ਹੋਇਆ ਤੇ ਤਰਨਤਾਰਨ ਦੇ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਵਕੀਲ ਜਿਹੜੇ ਅਰਸ਼ਦੀਪ ਕਲੇਰ, ਉਹਨਾਂ ਦੇ ਵੱਲੋਂ ਇੱਕ ਬਿਆਨ ਜਿਹੜਾ ਸਾਹਮਣੇ ਆਇਆ। ਕੀ ਕੁਝ ਕਹਿ ਰਹੇ ਨੇ ਅਰਸ਼ਦੀਪ ਕਲੇਰ, ਆਓ ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ।
ਦੇਖੋ, ਅੱਜ ਚੋਣ ਕਮਿਸ਼ਨ ਨੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਤੇ ਐਕਸ਼ਨ ਲੈਂਦੇ ਤਰਨਤਾਰਨ ਦੇ ਜਿਹੜੇ ਐਸਐਸਪੀ ਹੈ ਡਾਕਟਰ ਰਵਜੋਤ ਕੌਰ ਗਰੇਵਾਲ, ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਤਰਨਤਾਰਨ ਦੇ ਜ਼ਮੀਨੀ ਹਾਲਾਤ ਹੀ ਇਹ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਸ਼ਿਕਾਇਤ ਕਿਉਂ ਕਰਨੀ ਪਈ? ਕਿਉਂਕਿ ਚੋਣ ਤਾਂ ਉੱਥੇ ਲੜਨੀ ਸੀ ਆਮ ਆਦਮੀ ਪਾਰਟੀ ਤੇ ਉਹਦੇ ਉਮੀਦਵਾਰ ਹਰਮੀਤ ਸੰਧੂ ਨੇ, ਪਰ ਮਨੀਸ਼ ਸਿਸੋਦੀਆ ਦੇ ਕਹਿਣ ਮੁਤਾਬਕ ਸਾਮ ਦਾਮ ਦੰਡ ਭੇਦ ਚੋਣ ਉੱਥੇ ਕੌਣ ਲੜ ਰਿਹਾ ਸੀ? ਪੰਜਾਬ ਪੁਲਿਸ ਤੇ ਮੋਹਰੀ ਹੋ ਕੇ ਡਾਕਟਰ ਰਵਜੋਤ ਕੌਰ ਗਰੇਵਾਲ। ਕਦੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ, ਕਾਉਂਸਲਰਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਘਰੋਂ ਚੱਕਿਆ ਜਾ ਰਿਹਾ ਸੀ। ਫਿਰ ਜਿਹੜੇ ਸਾਡੇ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਪੁਲਿਸ ਵੱਲੋਂ ਰੈਕੀ ਕਰਵਾਈ ਜਾ ਰਹੀ ਹੈ, ਉਹ ਵੀ ਪ੍ਰਾਈਵੇਟ ਗੱਡੀ 'ਚ ਜਾਲੀ ਨੰਬਰ ਪਲੇਟਾਂ ਲਾ ਕੇ। ਔਰ ਫਿਰ ਜਿਹੜੀ ਪਹਿਲਾਂ 751 ਹੁੰਦੀ ਸੀ, ਹੁਣ 126, 169 ਦੇ BNS ਦੇ ਅੰਦਰ ਨੋਟਿਸ ਦੇ ਕੇ ਜਿਹੜੇ ਮੋਹਤਬਰ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਕਦੇ SDM ਦੇ ਦਫ਼ਤਰ ਸੱਦ ਲਓ, ਕਦੇ SSP, ਐਸਪੀਆਂ ਦੇ ਦਫ਼ਤਰ ਸੱਦ ਲਓ। ਸੋ ਇਹ ਸਾਰਾ ਕੁਝ ਤੱਥਾਂ ਸਮੇਤ ਅਸੀਂ ਚੋਣ ਕਮਿਸ਼ਨ ਨੂੰ ਦਿੱਤਾ। ਜਿਸ ਤਰੀਕੇ ਪਹਿਲਾਂ ਦੋ DSP ਚੋਣ ਕਮਿਸ਼ਨ ਨੇ ਸਾਡੀ ਸ਼ਿਕਾਇਤ ਤੇ ਬਦਲੇ, ਕਿਉਂਕਿ ਸਬੂਤ ਸੀ ਹਰ ਇੱਕ ਗੱਲ ਦੇ, ਇਸੇ ਤਰੀਕੇ ਅੱਜ ਤਰਨਤਾਰਨ ਦੇ SSP ਨੂੰ ਸਸਪੈਂਡ ਕੀਤਾ ਗਿਆ। ਮੈਂ ਇੱਕ ਵਾਰ ਫੇਰ ਜਿਹੜੇ ਉੱਥੇ ਅਫਸਰ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਅਫਸਰ ਹੈ ਉਹ ਸੰਵਿਧਾਨ ਦੇ ਨਾਲ ਬੰਨਿਆ। ਸੋ ਜਿਹੜਾ ਵੀ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂਗਾ, ਸਾਡੇ ਵਰਕਰਾਂ ਨੂੰ ਝੂਠੇ ਪਰਚੇ ਪਾ ਕੇ ਤੰਗ ਪਰੇਸ਼ਾਨ ਕਰੂਗਾ, ਅਸੀਂ ਉਹਨੂੰ ਚਾਹੇ ਅਦਾਲਤ ਹੋਵੇ, ਚਾਹੇ ਚੋਣ ਕਮਿਸ਼ਨ ਦਾ ਦਫ਼ਤਰ ਹੋਵੇ, ਲੈ ਕੇ ਜਾਵਾਂਗੇ। ਇਹ ਜਿਹੜੀ ਚੋਣ ਹੈ, ਇਹਨੂੰ ਅਮਨੋ ਅਮਾਨ ਨਾਲ ਕਰਾਉਣਾ ਇਹੀ ਅਫਸਰਸ਼ਾਹੀ ਦੀ ਜ਼ਿੰਮੇਵਾਰੀ ਹੈ। ਸਰਕਾਰ ਦੀ ਡਿਕਟੇਟਸ ਫੋਲੋ ਕਰਨਾ ਤੇ ਸਰਕਾਰ ਦੇ ਕਹੇ ਤੇ ਧੱਕਾ ਕਰਨਾ, ਕਿਉਂਕਿ ਸਰਕਾਰ ਤਾਂ ਚੋਣ ਹਾਰ ਰਹੀ ਹੈ, ਸਰਕਾਰ ਤਾਂ ਕਿਸੇ ਵੀ ਤਰੀਕੇ ਚੋਣ ਜਿੱਤਣਾ ਚਾਹੁੰਦੀ ਹੈ, ਪਰ ਅਫਸਰ ਉਹਦੀ ਡਿਊਟੀ, ਉਹਦਾ ਫਰਜ਼ ਹੈ ਸੰਵਿਧਾਨ ਦੀ ਬਹਾਲੀ, ਉਸੇ ਦਾਇਰੇ ਦੇ ਵਿੱਚ ਰਹਿ ਕੇ ਉਹ ਕੰਮ ਕਰੇ।
ਤਰਨਤਾਰਨ ਦੇ ਵਿੱਚ ਸਿਆਸੀ ਘਮਾਸਾਨ ਮਚਿਆ ਹੋਇਆ, ਜਿੱਥੇ ਆਗੂਆਂ ਤੇ ਹਮਲੇ ਹੋ ਰਹੇ ਨੇ, ਉੱਥੇ ਹੀ ਕਈ ਸਵਾਲ ਵੀ ਵੱਡੇ ਖੜੇ ਹੋ ਰਹੇ ਨੇ। ਜਿੱਥੇ ਸੱਤਾਧਰ ਪਾਰਟੀ ਨੂੰ ਘੇਰਿਆ ਜਾ ਰਿਹਾ, ਉੱਥੇ ਵਿਰੋਧੀ ਤਾਬੜਤੋੜ ਬਿਆਨਬਾਜ਼ੀ ਵੀ ਕਰ ਰਹੇ ਨੇ। ਦੂਜੇ ਪਾਸੇ ਹੁਣ ਤਰਨਤਾਰਨ ਦੇ ਵਿੱਚ ਕੁਝ ਘਟਨਾਵਾਂ ਅਜਿਹੀਆਂ ਸਾਹਮਣੇ ਆਈਆਂ ਨੇ ਜਿਨ੍ਹਾਂ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ ਐਸਐਸਪੀ ਤਰਨਤਾਰਨ ਦੇ ਖਿਲਾਫ, ਚੋਣ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ ਗਈ ਸੀਗੀ, ਜਿਸ ਤੋਂ ਬਾਅਦ ਹੁਣ ਵੱਡਾ ਐਕਸ਼ਨ ਹੋਇਆ ਤੇ ਤਰਨਤਾਰਨ ਦੇ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਵਕੀਲ ਜਿਹੜੇ ਅਰਸ਼ਦੀਪ ਕਲੇਰ, ਉਹਨਾਂ ਦੇ ਵੱਲੋਂ ਇੱਕ ਬਿਆਨ ਜਿਹੜਾ ਸਾਹਮਣੇ ਆਇਆ। ਕੀ ਕੁਝ ਕਹਿ ਰਹੇ ਨੇ ਅਰਸ਼ਦੀਪ ਕਲੇਰ, ਆਓ ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ।
ਦੇਖੋ, ਅੱਜ ਚੋਣ ਕਮਿਸ਼ਨ ਨੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਤੇ ਐਕਸ਼ਨ ਲੈਂਦੇ ਤਰਨਤਾਰਨ ਦੇ ਜਿਹੜੇ ਐਸਐਸਪੀ ਹੈ ਡਾਕਟਰ ਰਵਜੋਤ ਕੌਰ ਗਰੇਵਾਲ, ਉਹਨਾਂ ਨੂੰ ਸਸਪੈਂਡ ਕਰ ਦਿੱਤਾ।
ਤਰਨ ਤਾਰਨ ਦੇ ਜ਼ਮੀਨੀ ਹਾਲਾਤ ਹੀ ਇਹ ਸੀ। ਸ਼੍ਰੋਮਣੀ ਅਕਾਲੀ ਦਲ ਨੂੰ ਸ਼ਿਕਾਇਤ ਕਿਉਂ ਕਰਨੀ ਪਈ? ਕਿਉਂਕਿ ਚੋਣ ਤਾਂ ਉੱਥੇ ਲੜਨੀ ਸੀ ਆਮ ਆਦਮੀ ਪਾਰਟੀ ਤੇ ਉਹਦੇ ਉਮੀਦਵਾਰ ਹਰਮੀਤ ਸੰਧੂ ਨੇ, ਪਰ ਮਨੀਸ਼ ਸਿਸੋਦੀਆ ਦੇ ਕਹਿਣ ਮੁਤਾਬਕ ਸਾਮ ਦਾਮ ਦੰਡ ਭੇਦ ਚੋਣ ਉੱਥੇ ਕੌਣ ਲੜ ਰਿਹਾ ਸੀ? ਪੰਜਾਬ ਪੁਲਿਸ ਤੇ ਮੋਹਰੇ ਹੋ ਕੇ ਡਾਕਟਰ ਰਵਜੋਤ ਕੌਰ ਗਰੇਵਾਲ। ਕਦੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ, ਕਾਉਂਸਲਰਾਂ ਤੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਘਰੋਂ ਚੱਕਿਆ ਜਾ ਰਿਹਾ ਸੀ। ਫਿਰ ਜਿਹੜੇ ਸਾਡੇ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਦੀ ਪੁਲਿਸ ਵੱਲੋਂ ਰੈਕੀ ਕਰਵਾਈ ਜਾ ਰਹੀ ਹੈ, ਉਹ ਵੀ ਪ੍ਰਾਈਵੇਟ ਗੱਡੀ 'ਚ ਜਾਲੀ ਨੰਬਰ ਪਲੇਟਾਂ ਲਾ ਕੇ। ਔਰ ਫਿਰ ਜਿਹੜੀ ਪਹਿਲਾਂ 751 ਆਉਂਦੀ ਸੀ, ਹੁਣ 126, 169 ਦੇ BNS ਦੇ ਅੰਦਰ ਨੋਟਿਸ ਦੇ ਕੇ ਜਿਹੜੇ ਮੋਹਤਬਰ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਕਦੇ SDM ਦੇ ਦਫ਼ਤਰ ਸੱਦ ਲਓ, ਕਦੇ SSP, ਐਸਪੀਆਂ ਦੇ ਦਫ਼ਤਰ ਸੱਦ ਲਓ। ਸੋ ਇਹ ਸਾਰਾ ਕੁਝ ਤੱਥਾਂ ਸਮੇਤ ਅਸੀਂ ਚੋਣ ਕਮਿਸ਼ਨ ਨੂੰ ਦਿੱਤਾ। ਜਿਸ ਤਰੀਕੇ ਪਹਿਲਾਂ ਦੋ DSP ਚੋਣ ਕਮਿਸ਼ਨ ਨੇ ਸਾਡੀ ਸ਼ਿਕਾਇਤ ਤੇ ਬਦਲੇ, ਕਿਉਂਕਿ ਸਬੂਤ ਸੀ ਹਰ ਇੱਕ ਗੱਲ ਦੇ, ਇਸੇ ਤਰੀਕੇ ਅੱਜ ਤਰਨਤਾਰਨ ਦੇ SSP ਨੂੰ ਸਸਪੈਂਡ ਕੀਤਾ ਗਿਆ। ਮੈਂ ਇੱਕ ਵਾਰ ਫੇਰ ਜਿਹੜੇ ਉੱਥੇ ਅਫਸਰ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਅਫਸਰ ਹੈ ਉਹ ਸੰਵਿਧਾਨ ਦੇ ਨਾਲ ਬੰਨਿਆ। ਸੋ ਜਿਹੜਾ ਵੀ ਅਫਸਰ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂਗਾ, ਸਾਡੇ ਵਰਕਰਾਂ ਨੂੰ ਝੂਠੇ ਪਰਚੇ ਪਾ ਕੇ ਤੰਗ ਪਰੇਸ਼ਾਨ ਕਰੂਗਾ, ਅਸੀਂ ਉਹਨੂੰ ਚਾਹੇ ਅਦਾਲਤ ਹੋਵੇ, ਚਾਹੇ ਚੋਣ ਕਮਿਸ਼ਨ ਦਾ ਦਫ਼ਤਰ ਹੋਵੇ, ਲੈ ਕੇ ਜਾਵਾਂਗੇ। ਇਹ ਜਿਹੜੀ ਚੋਣ ਹੈ, ਇਹਨੂੰ ਅਮਨੋ ਅਮਾਨ ਨਾਲ ਕਰਾਉਣਾ ਇਹੀ ਅਫਸਰਸ਼ਾਹੀ ਦੀ ਜ਼ਿੰਮੇਵਾਰੀ ਹੈ। ਸਰਕਾਰ ਦੀ ਡਿਕਟੇਟਸ ਫੋਲੋ ਕਰਨਾ ਤੇ ਸਰਕਾਰ ਦੇ ਕਹੇ ਤੇ ਧੱਕਾ ਕਰਨਾ, ਕਿਉਂਕਿ ਸਰਕਾਰ ਤਾਂ ਚੋਣ ਹਾਰ ਰਹੀ ਹੈ, ਸਰਕਾਰ ਤਾਂ ਕਿਸੇ ਵੀ ਤਰੀਕੇ ਚੋਣ ਜਿੱਤਣਾ ਚਾਹੁੰਦੀ ਹੈ, ਪਰ ਅਫਸਰ ਉਹਦੀ ਡਿਊਟੀ, ਉਹਦਾ ਫਰਜ਼ ਹੈ ਸੰਵਿਧਾਨ ਦੀ ਬਹਾਲੀ, ਉਸੇ ਦਾਇਰੇ ਦੇ ਵਿੱਚ ਰਹਿ ਕੇ ਉਹ ਕੰਮ ਕਰੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।